ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਜਵੀ ਕਿੰਨੀ ਗੇੜਾ ਮਾਰਨ ਆਏ ਤੇ ਅੱਜ। ਹਾਂ, ਲੰਮੇ ਜਮੇ ਆਪਣੀ ਜੀ ਲੱਗੀ ਹੈ ਨਾ ਹਰੇਈ ਮਾਰਨ, ਬਹੁਤ ਵਧੀਆ ਜੰਮੇ ਹੈ ਨਾ। ਇੱਕ ਸਾਰ ਜੰਮੀ ਹੈ। ਫਾਰਮ ਆ ਗਿਆ ਬੱਕੀਆਂ ਦਾ ਜੀ। ਆਪਾਂ ਨੇ ਛਿੱਟਾ ਮਾਰ ਕੇ ਉਦੋਂ ਫਿਰ ਸੁਪਰ ਸੀਡਰ ਕਾ ਪਵਾਤੀ ਤੀ। ਲਓ ਜੀ, ਦੇਖੋ ਕਿੰਨੀ ਕੰਮ ਦੀ ਜੰਮੀ ਹੈ ਨਾ, ਬਹੁਤ ਵਧੀਆ ਐ ਪੂਰਾ ਖੇਤ ਹਰੇਈ ਮਾਰਦਾ। ਹੁਣ ਜਿੱਦਣ ਇਹ ਪਾਣੀ ਪੂਣੀ ਲਾਉਂਗੇ, ਫਿਰ ਉਦਣ ਹਰੇ ਗੇਰ ਦੂੰਗੇ ਚੰਗੀ ਤਰ੍ਹਾਂ ਜੀ। ਕੋਈ ਤੋੜ ਨਹੀਂ ਪਿਆ, ਕੋਈ ਉਹ ਨਹੀਂ, ਗੱਲ ਵੀ ਸੋਹਣੀ ਦੀ ਖੇਤ ਮਾ ਐ ਜੰਮਿਆ ਜੀ। ਲਓ ਜੀ, ਬਿਜਾਈ ਦਾ ਕੰਮ ਵੀ ਚੱਲ ਪਿਆ। ਇੱਧਰ ਉਹ ਸਾਹਮਣੇ ਬਿਜਾਈ ਕਰਨ ਲੱਗੇ ਵੇ ਵੀਰ। ਤੇਰਾ ਮਾਸੜ ਦਾ ਬਾਜਰਾ ਆ ਗਿਆ। ਲਓ ਜੀ, ਇੱਧਰ ਜੱਲ ਦੀ ਮੋਟਰ ਕਿ ਨਹੀਂ ਆਏ ਵੇ ਤੇ ਇਹ ਪਾਣੀ ਛੱਡਿਆ ਵਾ ਗੰਨੇ ਨੂੰ, ਤੇ ਇੱਧਰ ਹਸਵੀਰ ਦਾ ਗੰਨਾ ਆ ਗਿਆ। ਦੇਖੋ ਜੀ ਕਿਵੇਂ ਵਧੀਆ ਵਾ ਇਹ। ਜੱਲੇ ਨੇ ਲਾਉਣੀ ਕਰਤੇ ਇੱਧਰ। ਜੱਲੇ ਨੇ ਪਾਈਪ ਲਾਈਨ ਦੱਬੀ ਵੀ ਹੈ ਉਹ ਪਰਲੇ ਖੇਤ ਨੂੰ, ਉਹ ਪਰੇ ਗੰਨਾ ਦਿਖਦਾ ਜਿਹੜਾ, ਉਹਨੂੰ ਪਾਣੀ ਛੱਡਿਆ ਵਾ ਜੀ। ਸਾਰੀਆਂ ਫਸਲਾਂ ਪਾਣੀ ਮੰਗਣ ਲੱਗ ਗਈਆਂ ਹੁਣ। ਗੰਨੇ ਪਾਣੀ ਮੰਗਦੇ ਐ, ਬਾਕੀ ਜਿਹਨੇ ਰੌਣੀ ਕਰਨੀ ਰੌਣੀ ਕਰਤੀ, ਕਈਆਂ ਨੇ ਇੱਕ ਨੇ ਬੀਜਣੀ ਐ। ਹਰੇਕ ਬੰਦਾ ਆਪਣਾ ਲੋਟ ਦੇਖਦਾ। ਬਾਕੀ ਇੱਧਰ ਬੂਟੇ ਖੜੇ ਸਾਰੇ ਹੀ, ਪਪੂਲਰ ਬਹੁਤ ਲੱਗਿਆ ਬਾਈ, ਜੰਗਲੇ ਬਣਿਆ ਪਿਆ ਕਿਤੇ ਕਿਤੇ ਤਾਂ।
ਆ ਜੈਲੇ ਦੀ ਤੇ ਹੱਸ ਵੀ ਇਹਨਾਂ ਦੀ ਮੋਟਰ ਇਕੱਠੀ ਹੋ ਜਾਂਦੀ। ਲਸਣ ਵੀ ਜੰਮਿਆ ਜੀ ਆਪਣਾ ਹੈ ਨਾ, ਆ ਦੂਆ ਵੀ ਜੰਮਿਆ ਇਹ ਤਾਂ। ਇਹਦੀ ਹੁਣ ਗੜਾਈ ਜੀ ਕਰਦੀ ਇੱਕ ਨੇ ਇੱਕ ਵੀ ਐਂ ਵੀ ਫਿਰ ਲੋਟ ਜਿਹਾ ਹੋ ਜਾਊਗਾ ਹੈ ਨਾ। ਜੰਮ ਜਵੀ ਵੀ ਜੰਮਿਆ ਜੀ ਤੇ ਬਰਸੀਨ ਵੀ ਲੱਗਾ ਕੰਡੇ ਜੇ ਪਰ ਹੁਣ। ਤੇ ਉਧਰ ਮਾਸੜ ਲੱਗਿਆ ਵਾ ਕਣਕ ਬੀਜਣ, ਸਵੇਰੇ ਬੀਜਤੀ ਦੀ ਨੇ, ਹੁਣ ਸੁਹਾਗਾ ਮਾਰਨ ਲੱਗਿਆ ਵਾ। ਇਹ ਕਹਿ ਰਹੇ ਥੋੜ੍ਹੀ ਜ਼ਿਆਦਾ ਸਰੋਂ ਪਾਤੀ ਤੀ ਵੀ ਚਲੋ ਛੇਤੀ ਸਾਗ ਹੋ ਜਾਊਗਾ ਥੋੜ੍ਹਾ ਜਿਹਾ, ਤੇ ਬਾਕੀ ਦੂਏ 'ਚ ਥੋੜ੍ਹੀ ਘੱਟ ਪਾਈ ਤੀ। ਪਾਣੀ ਮੰਗਣ ਲੱਗ ਗਿਆ ਫੇਰ। ਤੇ ਕਣਕ ਵੀ ਕੱਲ੍ਹ ਬੀਜਤੀ ਤੀ, ਛਿੱਟਾ ਦੇ ਕੇ ਰੋਟਾਵੇਟਰ ਕਹਿੰਦੇ ਬਾਅਦ ਆ ਗਏ, ਰੋਟਾਵੇਟਰ ਕਾ ਵਾਹ ਕੇ ਉੱਪਰ ਸੁਹਾਗਾ ਮਾਰਤਾ, ਐਨ ਵਧੀਆ ਬਣ ਗਿਆ। ਵੱਟ ਵੁੱਟ ਕੋਈ ਪਾਉਣੀ ਨਹੀਂ ਹੈਗੀ ਕੀ ਫਿਰ ਐਂ ਤੂੜੀ ਤਾੜੀ ਵਧੀਆ ਬਣ ਜਾਂਦੀ ਜੇ ਵੱਟ ਨਾ ਹੋਵੇ ਕੋਈ। ਇਹ 'ਚ ਵੀ ਨਹੀਂ ਵੱਟ ਪਾਈ ਕੋਈ, ਉਹ ਪਰਲਿਆਂ 'ਚ ਵੀ ਨਹੀਂ ਵੱਟ ਪਾਈ ਕੋਈ ਵੀ, ਕੋਨੇ ਬੜੇ ਕਰੇ ਰੱਖੇ ਵੇ ਆ ਵੀ ਐਂ ਖੇਤ ਪੱਧਰੇ ਹੁੰਦੇ ਆ ਹੁਣ। ਤੇ ਇਹਨਾਂ ਦੇ ਖੇਤਾਂ ਦਾ ਐਂ ਵੀ ਪਾਣੀ ਗੰਨੇ 'ਚ ਨੂੰ ਉਤਰ ਜਾਂਦਾ ਜੇ ਮਾੜਾ ਮੋਟਾ ਜ਼ਿਆਦਾ ਲੱਗ ਵੀ ਜਾਵੇ। ਤੇ ਆਹ ਫਾਲੇ ਪਏ ਆਪਣੇ ਜਿਹੜੇ ਨਵੇਂ ਬਣਵਾਏ ਤੇ ਬਹੁਤ ਵਧੀਆ ਚੱਲੇ ਜੀ, ਐਂ ਸੈੱਟ ਲੱਗਦੇ ਆ, ਐਨ ਬਣੇ ਵੇ ਵੀ ਹੈਵੀ ਐ ਨਾ। ਕੱਲ੍ਹ ਮੈਂ ਹੈ ਨਹੀਂ ਤਾਂ ਉਰੇ ਜੇ ਚਲਾ ਕੇ ਦੇਖੇ ਤੇ, ਨਹੀਂ ਤਾਂ ਇਹਨਾਂ ਦੀ ਵੀਡੀਓ ਬਣਾਉਂਦੀ ਚੱਲਦਿਆਂ ਦੀ। ਚਲੋ ਜਦ ਦੂਏ ਖੇਤ 'ਚ ਵਾਹੂੰਗਾ ਜਾਂ ਬਣਾਊਂਗਾ। ਸੁਹਾਗਾ ਮਾਰਤਾ ਤਾ ਖੇਤਾਂ ਪਰ ਫਿਰ। ਤੇ ਟਰੈਕਟਰ ਦੀ ਸੀਲ ਲੀਕ ਹੋ ਗਈ ਜੀ, ਆਹ ਸੀਲ ਲੀਕ ਹੋ ਗਈ ਪ੍ਰੈਸ਼ਰ ਵਾਲੀ, ਤੇਲ ਲੱਗ ਗਈ ਕੱਢਣ। ਪਤਾ ਨਹੀਂ ਕੀ ਗੱਲ ਹੋਈ ਹੈ, ਖਨੀ ਮੜਾਈ ਮੜੂਈ ਜ਼ਿਆਦਾ ਹੋ ਗਈ। ਇੱਕ ਪਾਸੇ ਠੀਕ ਹੈ ਇੱਧਰਲੇ ਪਾਸੇ ਠੀਕ ਹੈ, ਦੂਏ ਪਾਸੇ ਲੀਕ ਹੋਈ ਹੈ। ਚਲੋ ਇਹ ਵੀ ਲਿਆਉਂਦੇ ਕੱਲ੍ਹ ਨੂੰ ਸਰਵਾ ਕੇ। ਤੇ ਜਿੱਦਣ ਆਪਾਂ ਨੇ ਪਹੀ 'ਚ ਮਿੱਟੀ ਪਾਈ ਤੀ, ਉੱਦਣ ਨਦੀ 'ਚ ਟਰੈਕਟਰ ਨੂੰ ਇੱਕ ਪਾਸੇ ਖਿੱਚਣੇ ਕਰਕੇ ਇੱਕ ਚੱਕੇ ਵਾਲੀ ਸੀਲ ਵੀ ਲੀਕ ਹੋ ਗਈ ਤੀ ਇਹਦੀ। ਉਹ ਪਰਲੀ ਸੀਲ ਚੱਕੇ ਵਾਲੀ ਵੀ ਲੀਕ ਹੋਈ ਵੀ ਹੈ। ਇਹ ਦੋਵੇਂ ਸੀਲਾਂ ਪਵਾ ਕੇ ਲਿਆਉਂਗੇ ਕੱਲ੍ਹ ਨੂੰ। ਤੇ ਮਾੜਾ ਮੋਟਾ ਜਿਹੜਾ ਹੋਰ ਹੱਥ ਫਰਾਉਣੇ ਵਾਲਾ ਹੋਇਆ, ਉਹ ਵੀ ਫਰਾਉਂਗੇ। ਬਸ ਚੱਲਦੇ ਚੱਲਦੇ ਤਾਂ ਇੱਕੋ ਲਖਤ ਖਾਸਾ ਤੇਲ ਜਿਹਾ ਕੱਢਿਆ ਇਹਨੇ। ਹੁਣ ਮਿਸਤਰੀ ਬੁਲਾਇਆ ਤਾ, ਉਹ ਮਿਸਤਰੀ ਵੀ ਕਾਗਜ਼ ਕੂਗਜ਼ ਮਾੜਾ ਜਿਹਾ ਠੋਕ ਕੇ ਗਿਆ, ਕਹਿੰਦਾ ਤੇਲ ਜਿੰਨੀ ਨਿਕਲੂਗਾ। ਚਲੋ ਹੁਣ ਤਾਂ ਖੜਾ ਹੀ ਆ ਹਲੇ, ਤੇ ਕੱਲ੍ਹ ਨੂੰ ਲੈ ਕੇ ਜਾਊਂਗੇ ਚਲਾ ਕੇ। ਜਿਹੜਾ ਮੁਰਗੇ ਰੱਖੇ ਵੇ ਤੇ ਅੰਦਰੇ ਲੱਗਿਆ ਵਾ ਬਾਂਗਾਂ ਦੇਣ। ਇਹ ਦੁਪਹਿਰੇ ਨੂੰ ਬਾਂਗਾਂ ਦੇਈ ਜਾਂਦੇ ਆ। ਆ ਬੈਠਾ ਸ਼ੇਰ ਇਕੱਲਾ ਹੀ। ਫੇਰ ਦੇ ਦੇਖ, ਉਹ ਪਰੇ ਹੀ ਬੈਠੀਆਂ ਗਿਆਰਾਂ ਬਾਰਾਂ ਮੁਰਗੀਆਂ। ਇੱਥੇ ਖੜੇ ਹੁੰਦੇ ਟਰੈਕਟਰ ਅੰਦਰ, ਇੱਧਰ ਗੱਡੀ ਖੜੀ ਹੈ, ਦੂਈ ਗੱਡੀ ਪਰਲੇ ਪਾਸੇ ਖੜੀ ਹੈ, ਸਵਿਫਟ। ਕਬੂਤਰਾਂ ਤੇ ਰਾਖੀ ਰੱਖਣੀ ਪੈਣੀ ਹੈ ਇੱਕ ਦੋ ਦਿਨ, ਕੌਂ ਕੌਂ ਜੇ ਕਣਕ ਵੱਟਣੇ ਤੇ। ਤੇ ਇੱਧਰ ਆਪਣੇ ਜਿਹੜੀਆਂ ਮੂਲੀਆਂ ਸਲਗਮਾਂ ਲਾਈਆਂ ਵੀਆਂ ਤੀਆਂ ਜੀ, ਥੋੜਾ ਕੰਡਾ ਜਿਹਾ ਹੋ ਗਿਆ ਵਿੱਚ, ਆਹ ਸਲਗਮਾਂ ਤਾਂ ਲੱਗ ਗਈਆਂ ਬਣਨ।
ਕੱਖ ਪਹਿਲਾਂ ਛੋਟਾ ਦਾ ਹੱਥ 'ਚ ਨਹੀਂ ਤਾਂ ਆਉਂਦਾ, ਚਲੋ ਹੁਣ ਹੱਥ 'ਚ ਲੱਗ ਗਿਆ ਹੁਣ। ਹੁਣ ਗੜਾਈ ਚੱਲ ਪਈ ਇਹਨਾਂ ਦੀ। ਇੱਧਰ ਜਿਹੜੀ ਪਾਲਕ ਪੂਲਕ ਜੀ ਬੀਜੀ ਵੀ ਤੀ, ਅੱਜ ਗੜਾਈ ਸ਼ੁਰੂ ਕਰੀ ਆ ਹੁਣ। ਹੁਣ ਦੋ ਦਿਨ ਚ ਵੱਟਾਂ ਵੁੱਟਾਂ ਸਾਫ਼ ਕਰ ਦੇਣੇ ਸਾਰੀਆਂ ਨਾ। ਧਨੀਆ ਧੁਨੀਆ ਧਨੀਆ ਥੋੜ੍ਹਾ ਲੇਟ ਜੰਮਦਾ ਜੀ। ਤੇ ਬਾਕੀ ਮੇਥੇ, ਉਹ ਮੇਥੀ ਇਹ ਵੀ ਖਾਈ ਜੰਮਿਆ ਜੀ। ਆ ਵੀ ਕੱਖ ਜਿਹੜਾ ਮਾੜਾ ਮੋਟਾ ਇਹ ਤਾਂ ਹੱਥਾਂ ਦਾ ਸਾਫ਼ ਕਰ ਦੇਣਾ। ਆ ਲੱਗ ਗਿਆ ਵਾ, ਇੰਨਾ ਕਰਿਆ ਤਾਂ ਅੱਜ ਥੋੜ੍ਹਾ ਜਿਹਾ ਫੇਰ ਕਰਦਾ ਬਾਕੀ। ਤੇ ਉਹ ਸਾਹਮਣੇ ਮਾਸੜ ਉਹਨਾਂ ਦੀ ਮੋਟਰ ਆ ਗਈ ਜਿੱਥੇ ਬੈਠੇ ਕਰਦੇ ਆ। ਤੇ ਇੱਧਰ ਉਹ ਆਪਣੀ ਮੋਟਰ ਆ ਗਈ, ਮਲਕੀਤ ਬਾਈ ਦਾ ਸ਼ੈੱਡ, ਨਾਲੇ ਮੋਟਰ ਨੇਤਾ ਬਾਈ ਦੇ ਇਹਨਾਂ ਦੇ ਘਰ ਕੋਲ। ਆਹ ਮਿਰਚਾਂ ਲੱਗੀਆਂ ਵੀ ਜੀ, ਜਿਹਨੂੰ ਅਚਾਰੂ ਮਿਰਚਾਂ ਕਹਿੰਦੇ ਆ। ਦੇਖੋ ਕਿੱਡੀਆਂ ਕਿੱਡੀਆਂ ਬੜੀਆਂ। ਬਾਕੀ ਆ ਦੂਈਆਂ ਨਾਰਮਲ ਮਿਰਚਾਂ। ਚਲੋ ਠੀਕ ਹੈ ਜੀ, ਮੇਰੀ ਵੀਡੀਓ ਇੱਥੇ ਤੱਕ ਦੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।